ਕਿ ਅੱਜ ਮਾਘ ਚੜ੍ਹ ਗਿਆ ਤੇ ਜਿਵੇਂ ਮਾਘੀ ਤੇ ਜਿਵੇਂ ਸ੍ਰੀ ਮੁਕਤਸਰ ਸਾਹਿਬ ਦੀ ਮਾਘੀ ਆ ਜਿਹੜੀ, ਉਹ ਬੜੀ ਮਸ਼ਹੂਰ ਆ। ਤੇ ਇਹਦੇ ਇਤਿਹਾਸ ਕੀ ਸੀਗਾ ਵੀ ਮਾਘੀ ਦਾ, ਜਦੋਂ Guru Gobind Singh ji ਨੂੰ ਅਨੰਦਪੁਰ ਦੇ ਕਿਲ੍ਹੇ 'ਚ ਘੇਰਾ ਪੈ ਗਿਆ ਸੀਗਾ ਪਹਾੜੀ ਰਾਜਿਆਂ ਵੱਲੋਂ ਤੇ ਮੁਗਲ ਫੌਜ ਵੱਲੋਂ, ਤੇ ਉੱਥੇ ਜਿਵੇਂ ਇਹਨਾਂ ਦਾ ਜੰਗ ਜਦੋਂ ਚੱਲਦੀ ਰਹੀ, ਤਾਂ ਜਦੋਂ ਜੰਗ ਚੱਲਦੀ ਰਹੀ ਤਾਂ ਜਿਹੜੇ ਮੁਗਲ ਫੌਜ ਤੇ ਪਹਾੜੀ ਰਾਜਿਆਂ ਨੇ ਜਿਹੜਾ ਭੋਜਨ ਵੀ ਅੰਦਰ ਬੰਦ ਕਰਤਾ ਸੀਗਾ, ਤਾਂ ਉਦੋਂ Guru Gobind Singh ji ਤੇ ਸਿੰਘਾਂ ਨੇ ਜਿਵੇਂ ਭੁੱਖੇ ਹੀ ਜੰਗ ਲੜੀ ਸੀਗੀ। ਤਾਂ ਕੁਛ ਕੁ ਸਿੰਘ ਆ ਜਿਵੇਂ ਭੁੱਖ ਨਾ ਸਹਾਰਦੇ ਹੋਏ, ਤਾਂ ਉਦੋਂ Guru Gobind Singh ji ਨੂੰ ਬਦਾਵਾ ਬਦਾਵਾ ਲਿਖ ਕੇ ਦੇ ਆਏ ਸੀਗੇ ਵੀ ਅਸੀਂ ਹੋਰ ਆ ਜਿਹੜੀ ਇਹ ਜੰਗ ਨਹੀਂ ਲੜ ਸਕਦੇ ਹੈਗੇ। ਤੇ ਉਹ ਜਿਵੇਂ ਚਾਲੀ ਸਿੰਘ ਸੀਗੇ ਤੇ ਬਦਾਵਾ ਲਿਖ ਕੇ ਜਦੋਂ Guru Gobind Singh ji ਨੂੰ ਦੇ ਆਏ ਸੀਗੇ, ਤੇ ਉਹ ਤੋਂ ਬਾਅਦ ਚੋਂ ਜਿਵੇਂ ਉਹ ਮਾਝੇ ਦੇ ਸੀਗੇ ਤੇ ਆਪਦੇ ਘਰੇ ਆ ਜਾਂਦੇ ਆ, ਤੇ ਫਿਰ ਉਹਨਾਂ ਨੂੰ ਜਿਵੇਂ ਘਰਦਿਆਂ ਤੋਂ ਵੀ ਤੇ ਵੀ ਆਹ ਪੈਂਦੀਆਂ ਵਾ ਲਾਹਨਤਾਂ ਪੈਂਦੀਆਂ ਵਾ ਵੀ ਤੁਸੀਂ ਗੁਰੂ ਨੂੰ ਆ ਜਿਹੜਾ ਔਖੇ ਟਾਈਮ ਛੱਡਿਆ ਏ। ਤਾਂ ਉਹ ਤੋਂ ਬਾਅਦ ਚੋਂ ਫਿਰ Guru Gobind Singh ji ਜਿਵੇਂ ਚਮਕੌਰ ਦੀ ਜੰਗ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਦੀ ਖਬਰ ਆ, ਉਹ ਵੀ ਉਹਨਾਂ ਤੱਕ ਪਹੁੰਚ ਜਾਂਦੀ ਆ। ਤਾਂ Guru Gobind Singh ji ਵੀ ਉੱਥੋਂ ਫਿਰ ਜਿਵੇਂ ਦੀਨਾ ਸਾਹਿਬ ਹੁੰਦੇ, ਦੀਨਾ ਸਾਹਿਬ ਜਾਂਦੇ, ਜਿਵੇਂ ਮਾਲਵੇ ਵਿੱਚ ਦੀ ਹੁੰਦੇ ਹੋਏ, ਜਿਵੇਂ ਪਹਿਲੋਂ ਦੀਨਾ ਸਾਹਿਬ ਜਾਂਦੇ ਆ ਤੇ ਦੀਨਾ ਸਾਹਿਬ ਤੋਂ ਫਿਰ ਜਿਵੇਂ ਕੋਟਕਪੂਰੇ ਜਾਂਦੇ ਆ, ਤੇ ਕੋਟਕਪੂਰੇ ਜਿਵੇਂ ਹੁੰਦਾ ਵਾ ਚੌਧਰੀ ਕਪੂਰ ਕਪੂਰ ਹੁੰਦਾ ਵਾ, ਤੇ ਉਹ ਜਿਵੇਂ ਉਹ Guru Gobind Singh ji ਉਹ ਉਹਨਾਂ ਤੋਂ ਸ਼ਰਨ ਮੰਨ ਮੰਗਦੇ ਆ ਤੇ ਉਹ ਸ਼ਰਨ ਦੇਣ ਤੋਂ ਆ ਜਿਵੇਂ ਮਨਾ ਕਰ ਦਿੰਦਾ ਵਾ। ਤਾਂ ਉਹ ਤੋਂ ਬਾਅਦ ਚੋਂ ਜਿਵੇਂ Guru Gobind Singh ji ਖ ਖਬਰਾਣੇ ਦੀ ਖਬਰਾਣੇ ਦੀ ਢਾਬ ਤੇ ਆ ਜਿਵੇਂ ਆਪਦਾ ਡੇਰਾ ਲਾ ਲੈਂਦੇ ਆ। ਤਾਂ ਜਦੋਂ ਲਾਇਆ ਹੁੰਦਾ ਵਾ ਤਾਂ ਉੱਧਰੋਂ ਹੀ ਜਿਹੜੀ ਤੁਰਕਿਸ਼ ਫੌਜ ਆ ਉਹਨਾਂ ਦਾ ਘੇਰਾ ਪੈ ਜਾਂਦਾ ਵਾ ਤੇ ਉਹਨਾਂ ਦਾ ਹਮਲਾ ਜਿਹੜਾ ਹੋ ਜਾਂਦਾ ਵਾ। ਤਾਂ ਜਿਹੜੇ ਚਾਲੀ ਸਿੰਘ ਆ Guru Gobind Singh ji ਨੂੰ ਬਦਾਵਾ ਦੇ ਕੇ ਗਏ ਸੀਗੇ ਉਦੋਂ ਸ੍ਰੀ ਅਨੰਦਪੁਰ ਸਾਹਿਬ, ਤੇ ਉਹ ਵੀ ਜਿਵੇਂ ਉਹ ਵੀ ਜਿਵੇਂ ਵਾਪਸ ਆ ਜਾਂਦੇ ਆ ਤੇ ਉੱਥੇ ਜਿਵੇਂ ਉਹ ਫੌਜ ਤੁਰਕਿਸ਼ ਫੌਜ ਦਾ ਵਾ ਜਿਹੜਾ ਉਹ ਮੁਕਾਬਲਾ ਕਰਦੇ ਆ। ਤੇ ਜਿਵੇਂ ਸਿੰਘ ਮੁਕਾਬਲਾ ਇਸ ਹਿਸਾਬ ਨਾਲ ਕਰਦੇ ਆ ਵੀ ਕੁਛ ਕੁ ਕੱਪੜੇ ਆ ਜਿਹੜੇ ਉਹ ਜਿਵੇਂ ਉਹ ਝਾੜੀਆਂ ਤੇ ਵਿਛਾ ਦਿੰਦੇ ਆ ਵੀ, ਤੇ ਵੀ ਜਿਹੜਾ ਤੁਰਕਿਸ਼ ਫੌਜ ਨੂੰ ਐਂ ਲੱਗੇ ਵੀ ਸਿੰਘਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦੇ ਆ, ਤੇ ਬਾਕੀ ਜਿਹੜੇ ਸਿੰਘ ਆ ਉਹ ਮੁਕਾਬਲਾ ਕਰਦੇ ਹੁੰਦੇ ਆ ਵੀ ਗਰੁੱਪ, ਜਿਵੇਂ ਗਰੁੱਪ ਦੇ ਵਿੱਚ ਮੁਕਾਬਲਾ ਕਰਦੇ ਹੁੰਦੇ ਆ। ਤਾਂ ਉੱਧਰੋਂ ਜਿਵੇਂ Guru Gobind Singh ji ਵੀ ਜਾਨੂੰ ਹੀ ਉਹ ਢਾਬ ਤੋਂ ਜਿਵੇਂ ਤੀ ਤੀਰਾਂ ਨਾਲ ਹਮਲਾ ਕਰ ਦਿੰਦੇ ਆ, ਤਾਂ ਉਹਨਾਂ ਕੀ ਆ ਜਿਹੜੀ ਤੁਰਕਿਸ਼ ਫੌਜ ਆ ਉਹਨਾਂ ਦਾ ਜਿਵੇਂ ਬੜਾ ਨੁਕਸਾਨ ਹੁੰਦਾ ਵਾ। ਤਾਂ ਉਹ ਜਿਵੇਂ ਲੜਦੇ ਆ ਤੇ ਉੱਧਰੋਂ ਜਿਵੇਂ ਖਬਰਾਣੇ ਦੀ ਢਾਬ 'ਤੇ ਆ ਜਿਵੇਂ ਉਹ ਉਹ ਵੀ ਭੁ ਭੁੱਖੇ ਤਿਹਾਏ ਆ ਜਿਵੇਂ ਮਰ ਜਾਂਦੇ ਆ, ਭੁੱਖੇ ਤਿਹਾਏ ਜਿਵੇਂ ਹੋ ਜਾਂਦੇ ਆ। ਤਾਂ ਉਹ ਹੋਰ ਆ ਜਿਹੜੀ ਜੰਗ ਲੜ ਨਹੀਂ ਸਕਦੇ ਹੁੰਦੇ, ਤਾਂ ਉਹ ਤੋਂ ਉਹ ਵਾਪਸ ਜਾਣਾ ਹੀ ਬਿਹਤਰ ਸਮਝਦੇ ਆ। ਤਾਂ ਜਦੋਂ ਵਾਪਸ ਉਹ ਮੁੜ ਜਾਂਦੇ ਆ, ਤਾਂ ਉਹ ਜਦੋਂ ਵਾਪਸ ਮੁੜਨ ਲੱਗਦੇ ਆ ਤਾਂ ਉਹ ਚੌਧਰੀ ਕਪੂਰ ਤੋਂ ਪੁੱਛਦੇ ਆ ਵੀ ਇੱਥੇ ਕੋਈ ਪਾਣੀ ਪੀਣ ਲਈ ਹੈਗਾ ਵਾ? ਤਾਂ ਚੌਧਰੀ ਕਪੂਰ ਕਹਿੰਦੇ ਆ ਵੀ ਇਹ ਖਬਰਾਣੇ ਦੀ ਢਾਬ ਆ, ਵੀ ਇੱਥੇ ਤੁਹਾਨੂੰ ਕਿਤੇ ਨੇੜੇ ਤੇੜੇ ਕਿਤੇ ਪਾਣੀ ਨਹੀਂ ਮਿਲਣਾ ਹੈਗਾ, ਤੁਹਾਨੂੰ ਦੂਰ ਜਾ ਕੇ ਹੀ ਮਿਲੂਗਾ ਪਾਣੀ। ਤਾਂ ਉਹ ਫਿਰ ਜਿਵੇਂ ਪਾਣੀ ਦੀ ਭਾਲ ਦੇ ਵਿੱਚ ਆ ਜਿਹੜੀ ਉਹ ਤੁਰਕਿਸ਼ ਫੌਜ ਆ ਉਹ ਵਾਪਸ ਮੁੜ ਜਾਂਦੀ ਆ। ਤੇ ਫਿਰ Guru Gobind Singh ਜੀ ਕਹਿੰਦੇ ਆ ਵੀ ਆਪਾਂ ਹੁਣ ਦੇਖਦੇ ਹਾਂ ਵੀ ਕਿਹੜੇ ਸਿੰਘਾਂ ਨੇ ਆਪਣਾ ਜੰਗ ਦੇ ਵਿੱਚ, ਵੀ ਮੈਂ ਦੇਖਣਾ ਚਾਹੁੰਦਾ ਵਾਂ ਵੀ ਜੰਗ ਦੇ ਵਿੱਚ ਕਿ ਕਿਹੜੇ ਸਿੰਘਾਂ ਨੇ ਜਿਹੜਾ ਉਹ ਮੁਕਾਬਲਾ ਕੀਤਾ ਸੀਗਾ ਤੁਰਕਿਸ਼ ਫੌਜ ਦਾ। ਤਾਂ ਜਦੋਂ ਉਹ Guru Gobind Singh ਜੀ ਦੇਖਣ ਲੱਗਦੇ ਆ ਤਾਂ ਉਹਨਾਂ ਦੇ ਵਿੱਚ ਜਿਵੇਂ ਭਾਈ ਮਹਾ ਸਿੰਘ ਜੀ ਹੁੰਦੇ ਆ, ਉਹ ਉਹੀ ਸਿੰਘਾਂ ਚੋਂ ਹੁੰਦੇ ਆ ਜਿਹੜਾ ਕਿ ਸ਼੍ਰੀ ਅਨੰਦਪੁਰ ਸਾਹਿਬ Guru Gobind Singh ਜੀ ਨੂੰ ਬਦਾਵਾ ਦੇ ਕੇ ਗਏ ਸੀਗੇ ਤੇ ਵੀ ਔਖੇ ਟਾਈਮ Guru Gobind Singh ਜੀ ਦਾ ਜਿਹੜਾ ਉਹ ਸਾਥ ਛੱਡ ਕੇ ਭੱਜੇ ਸੀਗੇ। ਤਾਂ ਉਹ ਜਿਵੇਂ ਹੌਲੀ ਹੌਲੀ ਕਰਕੇ Guru Gobind Singh ਜੀ ਉੱਥੋਂ ਜਿਵੇਂ ਜਿਹੜੇ ਚਾਲੀ ਸਿੰਘ ਉਦੋਂ ਗਏ ਸੀਗੇ ਵੀ ਉਹਨਾਂ ਦੀ ਪਛਾਣ ਕਰ ਲੈਂਦੇ ਆ ਵੀ ਜਿਹੜੇ ਮਾਝੇ ਦੇ ਚਾਲੀ ਸਿੰਘ ਸੀਗੇ। ਤਾਂ ਫਿਰ ਗੁ ਮਹਾ ਸਿੰਘ ਜੀ ਕੋਲੇ ਜਿਵੇਂ Guru Gobind Singh ਜੀ ਚਲੇ ਜਾਂਦੇ ਆ, ਤਾਂ ਮਹਾ ਸਿੰਘ ਜੀ ਕਹਿੰਦੇ ਆ ਵੀ ਉਨਾ ਚਿਰ ਮੈਨੂੰ ਇਹ ਮੁਕਤ, ਅੱਜ ਮੈਨੂੰ ਮੁਕਤ ਕਰ ਦਿਓ, ਵੀ ਉਨਾ ਜਿਹੜਾ ਮੈਂ ਤੁਹਾਨੂੰ ਬਦਾਵੇ ਦੀ ਚਿੱਠੀ ਲਿਖ ਕੇ ਦੇ ਕੇ ਆਇਆ ਸੀਗਾ ਵੀ ਉਨਾ ਚਿਰ ਮੈਨੂੰ ਮੁਕਤੀ ਨਹੀਂ ਮਿਲਣੀ ਹੈਗੀ, ਵੀ ਜਿੰਨਾ ਚਿਰ ਉਹ ਚਿੱਠੀ ਆ ਤੁਸੀਂ ਪਾੜਦੇ ਨਹੀਂ ਹੈਗੇ। ਤਾਂ ਉਦੋਂ Guru Gobind Singh ਜੀ ਨੇ ਉਹ ਜਿਹੜੀ ਵਧਾਵੇ ਦੀ ਚਿੱਠੀ ਸੀਗੀ ਉਹ ਉਦੋਂ ਪਾੜੀ ਸੀਗੀ। ਤਾਂ ਉਦੋਂ Guru Gobind Singh ਜੀ ਨੇ ਕਿਹਾ ਸੀਗਾ ਵੀ ਅੱਜ ਤੁਹਾਨੂੰ ਆ ਜਿਹੜੀ ਉਹ ਮੁਕਤੀ ਮਿਲ ਗਈ, ਤੇ ਉਹ ਉਸ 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 ਕਰਕੇ ਹੀ ਜਿਵੇਂ ਉਸ ਜਗ੍ਹਾ ਨੂੰ ਵੀ ਮੁਕਤੀ ਮਿਲੀ ਸੀਗੀ। ਤਾਂ ਉੱਥੋਂ ਜਿਵੇਂ ਪਿਆ ਸੀਗਾ ਨਾਂ ਸ਼੍ਰੀ ਮੁਕਤਸਰ ਸਾਹਿਬ। ਤੇ ਵੈਸੇ ਤਾਂ ਇਹ ਜੰਗ ਆ ਜਿਹੜੀ ਇਹ ਵਿਸਾਖ ਦੇ ਵਿੱਚ ਹੋਈ ਸੀਗੀ, ਪਰ ਉਦੋਂ ਥੋੜ੍ਹੀ ਜਿਹੀ ਗਰਮੀ ਹੁੰਦੀ ਆ ਵੀ ਅਨੁਕੂਲ ਨਹੀਂ ਹੁੰਦਾ ਸਮਾਂ, ਤਾਂ ਇਸ ਕਰਕੇ ਆ ਜਿਹੜੀ ਮੁਕਤਸਰ ਸਾਹਿਬ ਜਿਹੜੀ ਮਾਘੀ ਮਨਾਈ ਜਾਂਦੀ ਆ ਵੀ ਉਹ ਜਿਵੇਂ ਮਾ ਮਾਘ ਦੇ ਵਿੱਚ ਮਨਾਈ ਜਾਂਦੀ ਆ ਜਦੋਂ ਮਾਘ ਚੜ੍ਹਦਾ ਵਾ। ਤਾਂ ਤਾਂ ਇਸ ਕਰਕੇ ਜਿਵੇਂ ਜਿਹੜੇ ਚਾਲੀ ਸਿੰਘ ਸੀਗੇ ਵੀ ਉਹਨਾਂ ਨੇ ਚਾਹੇ Guru Gobind Singh ਜੀ ਦਾ ਸਾਥ ਛੱਡਤਾ ਸੀਗਾ, ਪਰ ਅੰਤਲੇ ਟਾਈਮ ਔਖੇ ਟਾਈਮ ਉਹਨਾਂ ਨੇ ਫੇਰ ਆ ਕੇ ਜਿਵੇਂ ਖਬਰਾਣੇ ਦੀ ਢਾਬ ਆ ਕੇ ਜਿਵੇਂ ਫੇਰ ਮੁਕਾਬਲਾ ਕੀਤਾ ਸੀਗਾ। ਇਹ ਸੀਗਾ ਮਾਘੀ ਦਾ ਇਤਿਹਾਸ ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਮਾਘੀ ਦੀ ਲੱਖ ਲੱਖ ਵਧਾਈ ਹੋਵੇ।